ਗੁਰੂ ਨਾਨਕ ਸਾਹਿਬ ਮਹਾਰਾਜ ਪਹਿਲੀ ਉਦਾਸੀ ਸਮੇਂ ਸੁਲਤਾਨਪੁਰ ਤੋਂ ਤੁਰਦੇ ਹੈ। ਸਨਾਤਨ ਧਰਮ ਦੇ ਵੱਖ-ਵੱਖ ਤੀਰਥ ਅਸਥਾਨਾਂ ਦੇ ਉੱਪਰ ਜਾ ਕੇ ਸੱਚ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹੈ। ਪਿਛਲੇਰੇ ਦਿਨਾਂ ਦੇ ਵਿੱਚ ਆਪਾਂ ਇੱਕ ਵਿਚਾਰ ਸਰਵਣ ਕੀਤੀ ਸੀ। ਜਦੋਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਸੁਲਤਾਨਪੁਰ ਦੀ ਧਰਤੀ ਤੇ ਸ਼ੁਭਾਇਮਾਨ ਸਨ, ਉਹਨਾਂ ਦੀ ਸ਼ਰਨ ਵਿੱਚ ਆਉਂਦਾ ਹੈ ਇੱਕ ਚੌਧਰੀ ਜਿਹਦਾ ਨਾਂ ਸੀ ਭਾਈ ਭਗੀਰਥ। ਭਾਈ ਭਗੀਰਥ ਤੋਂ ਪ੍ਰੇਰਿਤ ਹੋ ਕੇ ਗੁਰੂ ਨਾਨਕ ਸਾਹਿਬ ਦੀ ਸ਼ਰਨ ਵਿੱਚ ਆਉਂਦਾ ਹੈ ਭਾਈ ਮਨਸੁਖ। ਤੇ ਮਨਸੁਖ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਸੀ, ਮਨਸੁਖ ਕੱਲਾ ਨਾਂ ਹੀ ਮਨਸੁਖ ਹੈ ਕਿ ਕਦੇ ਮਨ ਦੇ ਸੁੱਖ ਨੂੰ ਮਾਣਿਆ ਵੀ ਹੈ? ਕਹਿੰਦਾ ਮਹਾਰਾਜ ਕੱਲਾ ਨਾਮ ਹੀ ਮਨਸੁਖ ਹੈ, ਮੈਂ ਕਦੇ ਮਨ ਦੇ ਸੁੱਖ ਨੂੰ ਮਾਣਿਆ ਨਹੀਂ। ਸਤਿਗੁਰਾਂ ਨੇ ਨਜ਼ਰੇ ਰਹਿਮਤ ਕੀਤੀ, ਉਹਨੂੰ Sikhi ਦੀ ਦਾਤ ਦਿੱਤੀ। ਮਨਸੁਖ ਇੱਕ ਵਪਾਰੀ ਸੀ, ਉਹ ਦੂਰ ਦੂਰ ਤੱਕ ਵਪਾਰ ਕਰਨ ਵਾਸਤੇ ਜਾਂਦਾ ਸੀ। ਤੇ ਮਨਸੁਖ ਸੰਗਲਾਦੀਪ ਦੀ ਧਰਤੀ ਤੇ ਗਿਆ, ਜਿਹਨੂੰ ਅੱਜ ਕੱਲ੍ਹ ਆਪਾਂ ਸ਼੍ਰੀਲੰਕਾ ਕਹਿੰਦੇ ਹਾਂ। ਜਦੋਂ ਸੰਗਲਾਦੀਪ ਦੀ ਧਰਤੀ ਤੇ ਗਿਆ, ਉਥੋਂ ਦਾ ਜਿਹੜਾ ਰਾਜਾ ਸੀ ਸ਼ਿਵਨਾਭ, ਉਹਨੇ ਸਾਰੇ ਪਾਸੇ ਐਲਾਨ ਕੀਤਾ ਹੋਇਆ ਸੀ ਕਿ ਅੱਜ ਵਰਤ ਹੈ ਤੇ ਕੋਈ ਵੀ ਬੰਦਾ ਆਪਣੇ ਘਰ ਵਿੱਚ ਅੱਗ ਨਹੀਂ ਬਾਲੇਗਾ, ਸਾਰੇ ਲੋਕ ਜਿਹੜੇ ਆ ਉਹ ਵਰਤ ਰੱਖਣਗੇ। ਭਾਈ ਮਨਸੁਖ ਪਹਿਲਾਂ ਵੀ ਜਾਇਆ ਕਰਦਾ ਸੀ, ਪਹਿਲਾਂ ਭਾਈ ਮਨਸੁਖ ਵੀ ਇਹੀ ਕੁਝ ਕਰਦਾ ਸੀ, ਪਰ ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਦੀ Sikhi ਧਾਰਨ ਕਰਨ ਦੇ ਕਰਕੇ ਮਨਸੁਖ ਬਦਲ ਗਿਆ। ਉਹਨੇ ਰਾਜੇ ਸ਼ਿਵਨਾਭ ਦੇ ਇਸ ਹੁਕਮ ਨੂੰ ਨਹੀਂ ਮੰਨਿਆ। ਉਹਨੇ ਆਪਣੇ ਘਰ ਦੇ ਵਿੱਚ ਅੱਗ ਬਾਲੀ, ਪ੍ਰਸ਼ਾਦਾ ਤਿਆਰ ਕੀਤਾ। ਇੰਨਾ ਚਿਰ ਨੂੰ ਨਗਰ ਦੇ ਵਿੱਚ ਰੌਲਾ ਪੈ ਗਿਆ ਵੀ ਜਿੱਥੇ ਵਪਾਰੀ ਮਨਸੁਖ ਰਹਿੰਦਾ ਹੈ, ਇੱਥੋਂ ਧੂੰਆਂ ਨਿਕਲਿਆ ਹੈ। ਧੂੰਆਂ ਨਿਕਲਣ ਕਰਕੇ ਉਹਦੀ ਸ਼ਿਕਾਇਤ ਰਾਜੇ ਸ਼ਿਵਨਾਭ ਦੇ ਕੋਲ ਹੋਈ। ਰਾਜੇ ਸ਼ਿਵਨਾਭ ਨੇ ਕਿਹਾ ਵੀ ਗ੍ਰਿਫਤਾਰ ਕਰਕੇ ਲਿਆਓ। ਭਾਈ ਮਨਸੁਖ ਨੂੰ ਗ੍ਰਿਫਤਾਰ ਕੀਤਾ ਗਿਆ, ਰਾਜੇ ਸ਼ਿਵਨਾਭ ਦੇ ਸਾਹਮਣੇ ਪੇਸ਼ ਕੀਤਾ। ਉਹਨੇ ਕਿਹਾ ਕਿਉਂ ਹੁਕਮ ਅਦੂਲੀ ਕੀਤੀ ਹੈ? ਹਾਲਾਂਕਿ ਬੜੀ ਨੇੜਤਾ ਵੀ ਸੀ ਰਾਜੇ ਸ਼ਿਵਨਾਭ ਦੇ ਨਾਲ ਭਾਈ ਮਨਸੁਖ ਦੀ। ਕਹਿੰਦਾ ਹੁਕਮ ਅਦੂਲੀ ਕਿਉਂ ਕੀਤੀ ਹੈ? ਕਹਿੰਦਾ ਹੁਕਮ ਅਦੂਲੀ ਨਹੀਂ, ਮੈਂ ਆਪਣੇ ਗੁਰੂ ਦਾ ਹੁਕਮ ਮੰਨਿਆ। ਮੇਰੇ ਗੁਰੂ ਨੇ ਮੈਨੂੰ ਸਮਝਾਇਆ ਏ ਤਨ ਨੂੰ ਭੁੱਖਾ ਰੱਖਣ ਦੇ ਨਾਲ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਜੇ ਭੋਜਨ ਖਾਧਾ ਏ ਬੰਦੇ ਨੇ, ਉਹਦਾ ਵੀ ਸੰਬੰਧ ਤਨ ਦੇ ਨਾਲ ਹੈ, ਜੇ ਭੋਜਨ ਨਹੀਂ ਖਾਧਾ ਉਹਦਾ ਵੀ ਸੰਬੰਧ ਤਨ ਦੇ ਨਾਲ ਹੈ। ਆ ਨਾ ਤੇ ਤੇਰੇ ਭੁੱਖੇ ਰਹਿਣ ਨਾਲ ਕੋਈ ਧਰਮ ਦਾ ਸੰਬੰਧ ਹੈ, ਨਾ ਕੋਈ ਰੱਬ ਦਾ ਸੰਬੰਧ ਹੈ, ਤੇ ਨਾ ਇਦਾਂ ਕਦੇ ਰੱਬ ਮਿਲਦਾ ਹੁੰਦਾ ਹੈ। ਸਤਿਗੁਰੂ ਨੇ ਇੱਕ ਗੱਲ ਦਰਸਾਈ ਹੈ ਸਾਨੂੰ, ਹਰ ਚੀਜ਼ ਮਹਾਰਾਜ ਨੇ ਨਾ ਉਹਦਾ ਤਰੀਕਾ ਬਦਲਤਾ। ਲੋਕ ਵਰਤ ਰੱਖਦੇ ਸੀ, ਮਹਾਰਾਜ ਕਹਿੰਦੇ ਆ ਤੈਨੂੰ ਵੀ ਸਿਖਾਉਣਾ, ਤੂੰ ਵੀ ਰੱਖ ਲੈ। ਮਹਾਰਾਜ ਕਿਹੜਾ? ਕਹਿੰਦੇ ਮਨ ਸੰਤੋਖ ਸਰਬ ਜੀ ਦਇਆ, ਇਨ ਬਿਧ ਵਰਤ ਸੰਪੂਰਨ ਭਇਆ।
ਕਹਿੰਦੇ ਮਨ ਜਿਹੜਾ ਉਹ ਸੰਤੋਖ ਵਿੱਚ ਆ ਜਾਏ, ਸਾਰੇ ਜੀਵਾਂ ਦੇ ਉੱਪਰ ਤੂੰ ਦਇਆ ਕਰੇ, ਇਹ ਵਾਲਾ ਵਰਤ ਰੱਖ ਜੇ ਰੱਖਣਾ ਤਾਂ। ਕੱਲਾ ਬਾਹਰ ਦੇ ਅੰਨ ਦੇ ਕਰਕੇ ਕੁਝ ਨਹੀਂ ਹੋ ਸਕਦਾ। ਤੇ ਜਿਹੜੇ ਬਾਹਰ ਦੇ ਕੇਵਲ ਅੰਨ ਕਰਕੇ ਕਹਿੰਦੇ ਆ, ਮਹਾਰਾਜ ਕਹਿੰਦੇ ਛੋੜਹਿ ਅੰਨ ਕਰੈ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ। ਬਾਹਰ ਦਾ ਅੰਨ ਕੁਝ ਨਹੀਂ ਕਰਦਾ। ਆਪਣੇ ਅੰਦਰ ਚੰਗੇ ਗੁਣ ਧਾਰਨ ਕਰ, ਇਹ ਅਸਲ ਧਰਮ ਹੈ। ਮਨਸੁਖ ਕਹਿਣ ਲੱਗਿਆ, ਕਹਿੰਦਾ ਵੀ ਮੇਰੇ ਗੁਰੂ ਦਾ ਹੁਕਮ, ਮੇਰੇ ਗੁਰੂ ਦਾ ਉਪਦੇਸ਼। ਕਹਿੰਦਾ ਤੇਰਾ ਗੁਰੂ ਕੌਣ ਹੈ? ਕਹਿੰਦਾ ਜੀ ਮੇਰਾ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਹੈ। ਕਹਿੰਦਾ ਚੱਲ ਦੇਖਦਾ ਤੇਰਾ ਗੁਰੂ ਤੈਨੂੰ ਕਿਵੇਂ ਬਚਾਉਂਦਾ ਏ। ਰਾਤ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਮਨਸੁਖ ਨੂੰ ਜੇਲ੍ਹ 'ਚ ਬੰਦ ਕੀਤਾ। ਉਹ ਸਾਰੀ ਰਾਤ ਜੇਲ੍ਹ ਦੇ ਵਿੱਚ ਵੀ ਗੁਣ ਗਾਉਂਦਾ ਰਿਹਾ, ਪਾਵਨ ਗੁਰਬਾਣੀ ਪੜ੍ਹਦਾ ਰਿਹਾ। ਰਾਜੇ ਸ਼ਿਵਨਾਭ ਦੇ ਕੰਨਾਂ ਵਿੱਚ ਵੀ ਆਵਾਜ਼ ਪੈਂਦੀ ਰਹੀ ਤੇ ਜਿਹੜੇ ਸਿਪਾਹੀ ਸਨ ਉਹਨਾਂ ਨੇ ਵੀ ਆਣ ਕੇ ਦੱਸਿਆ, ਰਾਜਨ ਜਿਹਨੂੰ ਤੁਸੀਂ ਕੈਦ ਕੀਤਾ ਉਹ ਤੇ ਸਾਰੀ ਰਾਤ ਗੁਣ ਹੀ ਗਾਈ ਗਏ, ਕੁਛ ਬੋਲਦਾ ਰਿਹਾ, ਪਤਾ ਨਹੀਂ ਕੀ ਪੜ੍ਹੀ ਜਾਂਦਾ। ਰਾਜੇ ਸ਼ਿਵਨਾਭ ਨੇ ਫੇਰ ਸੱਦਿਆ, ਕਹਿਣ ਲੱਗਿਆ ਕਮਾਲ ਦਾ ਬੰਦਾ ਹੈ, ਲੋਕ ਡਰਦੇ ਐ, ਤੂੰ ਖੁਸ਼ ਹੋ ਰਿਹਾ ਹੈ, ਤੂੰ ਪ੍ਰਸੰਨਤਾ ਦੇ ਵਿੱਚ ਹੈ, ਤੂੰ ਕੁਝ ਬੋਲ ਰਿਹਾ, ਤੂੰ ਕੁਝ ਗਾ ਰਿਹਾ, ਕੀ ਗਾ ਰਿਹਾ? ਉਹਨੇ ਕਿਹਾ ਮੈਂ ਬਾਬੇ ਦੀ ਬਾਣੀ ਗਾ ਰਿਹਾ। ਕਹਿੰਦਾ ਕਮਾਲ ਦੀ ਗੱਲ ਹੈ, ਫਿਰ ਤੇਰਾ ਬਾਬਾ ਕਿੱਥੇ ਹੈ, ਤੇਰਾ ਗੁਰੂ ਕਿੱਥੇ ਹੈ, ਜਿਹੜੇ ਗੁਰੂ ਦੇ ਕੋਲੋਂ ਤੈਨੂੰ ਹਾ ਸੁੱਖ ਮਿਲਿਆ ਮਨ ਵਾਲਾ, ਇਹ ਸੁੱਖ ਮੈਂ ਵੀ ਲੈਣਾ ਚਾਹੁੰਦਾ ਹਾਂ। ਭਾਈ ਮਨਸੁਖ ਕਹਿਣ ਲੱਗੇ, ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਤੇ ਇਸ ਵੇਲੇ ਪਤਾ ਨਹੀਂ ਕਿੱਥੇ ਹੋਣ, ਕਿਉਂਕਿ ਉਹ ਇਸ ਵੇਲੇ ਪ੍ਰਚਾਰਕ ਦੌਰੇ ਦੇ ਉੱਪਰ ਗਏ ਹੈ। ਕਹਿੰਦਾ ਮੈਂ ਦਰਸ਼ਨ ਕਰਨੇ ਆ। ਭਾਈ ਮਨਸੁਖ ਨੇ ਕਿਹਾ ਜੇ ਦਰਸ਼ਨ ਕਰਨੇ ਆ ਤਾਂ ਫਿਰ ਗੁਰੂ ਗੁਰੂ ਜਪ, ਗੁਰੂ ਨਾਨਕ ਸਾਹਿਬ ਮਹਾਰਾਜ ਤੈਨੂੰ ਇੱਥੇ ਹੀ ਆਣ ਕੇ ਦਰਸ਼ਨ ਦੇ ਦੇਣਗੇ। ਹੁਣ ਰੋਜ਼ ਰਾਜਾ ਸ਼ਿਵਨਾਭ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਯਾਦ ਕਰਦਾ ਹੈ ਤੇ ਜਿੱਥੇ ਅਸਲ ਹੋਵੇ ਉੱਥੇ ਨਕਲ ਆਪਣੇ ਆਪ ਪੈਦਾ ਹੋ ਜਾਂਦੀ ਹੈ। ਕੁਝ ਕੁ ਨਕਲੀ ਲੋਕ ਰੋਜ਼ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਭੇਸ ਬਣਾ ਕੇ ਰਾਜੇ ਸ਼ਿਵਨਾਭ ਦੇ ਕੋਲ ਆ ਜਾਇਆ ਕਰਨ, ਮੈਂ ਗੁਰੂ ਨਾਨਕ ਹਾਂ। ਰਾਜਾ ਸ਼ਿਵਨਾਭ ਵੀ ਤੰਗ ਆ ਗਿਆ, ਕਹਿੰਦਾ ਗੁਰੂ ਨਾਨਕ ਸਾਹਿਬ ਇੱਕ ਹੋ ਸਕਦੇ ਐ, ਇਹ ਇੰਨੇ ਕਿੱਥੋਂ ਆਈ ਜਾਂਦੇ ਐ? ਉਹਨੇ ਉਸ ਵੇਲੇ ਦੇ ਨਾਲ ਪਰਖ ਕਰਨੀ, ਕਿਸੇ ਨੂੰ ਧਨ ਦੌਲਤ ਦੇਣਾ, ਉਹਨੇ ਪੈਸੇ ਵੇਖ ਕੇ ਡੋਲ ਜਾਣਾ, ਕਿਸੇ ਦੇ ਸਾਹਮਣੇ ਇਸਤਰੀਆਂ ਨੂੰ ਨਾਚ ਕਰਨ ਵਾਸਤੇ ਭੇਜਣਾ, ਉਹਨਾਂ ਨੇ ਤਾਂ ਡੋਲ ਜਾਣਾ। ਜਿਹੜਾ ਵੀ ਕੋਈ ਆਉਣਾ ਪਹਿਲਾਂ ਉਹਦੀ ਪਰਖ ਹੋਣੀ। ਗੁਰੂ ਨਾਨਕ ਸਾਹਿਬ ਮਹਾਰਾਜ ਜਗਨਨਾਥਪੁਰੀ ਤੋਂ ਜਦੋਂ ਤੁਰੇ, ਰਮੇਸ਼ਵਰ ਕੜੱਪਾ ਹੁੰਦੇ ਹੋਏ ਸਤਿਗੁਰੂ ਜਿਹੜੇ ਜੀ ਜਿਹੜੇ ਸਨ ਉਹ ਸਮੁੰਦਰੀ ਰਸਤੇ ਦੇ ਰਾਹੀਂ ਸੰਗਲਾ ਦੀਪ ਦੀ ਧਰਤੀ ਤੇ ਪੁੱਜ ਜਾਂਦੇ ਆ। ਇੱਥੇ ਪਹਿਲਾਂ ਥੋੜ੍ਹੇ ਜਿਹੜੇ ਵੱਖਰੇ ਵੱਖਰੇ ਰਾਜ ਸੀ, ਸੱਤ ਦੇ ਕਰੀਬ ਸੀ, ਤੇ ਫਿਰ ਬਾਅਦ ਵਿੱਚ ਵੱਧਦੇ ਵੱਧਦੇ ਅਠਾਰਾਂ ਦੇ ਕਰੀਬ ਰਾਜੇ ਇੱਥੇ ਬਣ ਚੁੱਕੇ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਜਾ ਕੇ ਬਾਗ ਦੇ ਵਿੱਚ ਬਿਰਾਜਮਾਨ ਹੋਏ, ਸਿਪਾਹੀਆਂ ਨੇ ਖਬਰ ਦਿੱਤੀ ਵੀ ਅੱਜ ਫੇਰ ਕੋਈ ਫਕੀਰ ਆਇਆ। ਉਹੀ ਜੋ ਰੋਜ਼ਾਨਾ ਦੀ ਤਰ੍ਹਾਂ ਅੱਗੇ ਹੁੰਦਾ ਸੀ। ਪਹਿਲਾਂ ਕੀਮਤੀ ਜਿਹੜੇ ਹੀਰੇ ਸਨ, ਪੈਸੇ ਸੀ, ਮਾਇਆ ਸੀ, ਧਨ ਦੌਲਤ ਸੀ, ਉਹਦੇ ਥਾਲ ਭੇਜੇ ਗਏ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵਾਪਸ ਮੋੜ ਦਿੱਤੇ, ਕਹਿੰਦੇ ਇਹ ਅਸੀਂ ਕੀ ਕਰਨਾ, ਇਹ ਤੇ ਮਿੱਟੀ ਹੈ। ਕੀਮਤੀ ਪਕਵਾਨ ਭੇਜੇ ਗਏ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸਾਨੂੰ ਨਹੀਂ ਚਾਹੀਦੇ। ਫਿਰ ਇਸਤਰੀਆਂ ਨੂੰ ਨਾਚ ਕਰਨ ਵਾਸਤੇ ਭੇਜਿਆ ਗਿਆ।
ਜਦੋਂ ਹੀ ਉਹਨਾਂ ਨੇ ਆਣ ਕੇ ਨਾਚ ਕਰਨਾ ਸ਼ੁਰੂ ਕੀਤਾ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਰੁਕੋ, ਗਾਛੋ ਪੁੱਤਰੀ ਰਾਜ ਕੁਵਾਰ, ਨਾਮ ਭਣੋ ਸੱਚ ਦੋ ਤਸਵਾਰ। ਮਹਾਰਾਜ ਕਹਿੰਦੇ ਕੋਈ ਬੱਚੀ, ਕੋਈ ਪੁੱਤਰੀ ਆਪਣੇ ਪਿਤਾ ਦੇ ਸਾਹਮਣੇ ਨਾਚ ਕਰਦੀ ਹੈ? ਉਹ ਖਾਮੋਸ਼ ਹੋ ਗਈਆਂ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਦਰੇ ਰਹਿਮਤ ਕਰਨ ਦੀ ਦੇਰ ਸੀ, ਉਹਨਾਂ ਨੇ ਹਿਰਦਾ ਸ਼ਾਂਤ ਕਰਕੇ ਰੱਖਤਾ। ਉਹਨਾਂ ਸਿਰ ਝੁਕਾਇਆ ਤੇ ਹੱਥ ਜੋੜ ਕੇ ਕਿਹਾ, ਬਾਬਾ ਅੱਜ ਤੱਕ ਸਾਨੂੰ ਪੁੱਤਰੀ ਤੇ ਕਦੇ ਸਾਡੇ ਘਰਦਿਆਂ ਨੇ ਵੀ ਨਹੀਂ ਸੀ ਕਿਹਾ, ਆ ਪਹਿਲੀ ਵਾਰ ਹੋਇਆ ਕਿ ਸਾਡੇ ਕੰਨਾਂ ਨੇ ਸ਼ਬਦ ਸੁਣਿਆ ਹੈ ਜਿਨ੍ਹਾਂ ਨੇ ਸਾਨੂੰ ਪੁੱਤਰ ਕਹਿ ਕੇ ਨਵਾਜਿਆ ਹੈ। ਉਹ ਇਸਤਰੀਆਂ ਦੌੜੀਆਂ ਹੋਈਆਂ ਗਈਆਂ, ਜਾ ਕੇ ਕਿਹਾ, ਰਾਜਨ ਅੱਜ ਸੱਚਮੁੱਚ ਗੁਰੂ ਨਾਨਕ ਆ ਗਏ। ਕਹਿੰਦੇ ਕਿਵੇਂ? ਉਹਨਾਂ ਇਸਤਰੀਆਂ ਨੇ ਜਾ ਕੇ ਕਿਹਾ, ਅਸੀਂ ਰੋਜ਼ ਜਾਂਦੀਆਂ ਸੀ, ਜਿਹੜੇ ਆਉਂਦੇ ਸੀ ਲੋਕ ਉਹ ਕਿਵੇਂ ਡੋਲ ਜਾਂਦੇ ਸੀ, ਸਾਡੇ ਨਾਲ ਨੱਚਣ ਲੱਗ ਪੈਂਦੇ ਸੀ, ਅੱਜ ਪਹਿਲੀ ਵਾਰ ਕੋਈ ਆਇਆ ਏ ਜਿਹਨੇ ਸਾਡੇ ਅੰਦਰ ਵੀ ਠੰਡ ਪਾ ਕੇ ਰੱਖ ਦਿੱਤੀ ਹੈ। ਰਾਜਾ ਸ਼ਿਵਨਾਭ ਦੌੜਿਆ ਹੋਇਆ ਉਸ ਬਾਗ ਦੇ ਵਿੱਚ ਆਇਆ। ਉਹਨੇ ਆਣ ਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦੀਦਾਰ ਕੀਤੇ। ਦੀਦਾਰ ਕਰਨ ਤੋਂ ਬਾਅਦ ਕੀਮਤੀ ਭੇਟਾਵਾਂ ਅਰਪਣ ਕਰਨ ਲੱਗਿਆ। ਮਹਾਰਾਜ ਕਹਿੰਦੇ ਇਹ ਨਹੀਂ ਚਾਹੀਦੀਆਂ। ਕਹਿੰਦਾ ਜੀ ਕਿਉਂ? ਮਹਾਰਾਜ ਕਹਿੰਦੇ ਉਹ ਦੇ ਜੋ ਤੇਰਾ ਆਪਣਾ ਹੈ। ਕਹਿੰਦਾ ਜੀ ਆਹ ਹੀਰੇ ਮੋਤੀ ਮੇਰੇ ਆਪਣੇ ਹੀ ਹੈ। ਸਤਿਗੁਰੂ ਕਹਿੰਦੇ ਤੇ ਤੇਰੇ ਪਿਓ ਦੇ ਸੀ। ਉਹ ਵੀ ਕਹਿੰਦਾ ਸੀ ਮੇਰੇ ਹੈ। ਇਹ ਰਾਜ ਤੇਰੇ ਪਿਓ ਦਾ ਸੀ, ਉਹ ਮਰ ਗਿਆ, ਉਹ ਤੈਨੂੰ ਦੇ ਗਿਆ, ਤੇਰੇ ਤੋਂ ਬਾਅਦ ਤੇਰੇ ਬੱਚਿਆਂ ਕੋਲ ਆ ਜਾਏਗਾ, ਤੁਹਾਡਾ ਆਪਣਾ ਨਹੀਂ ਹੈ। ਕਹਿੰਦਾ ਮਹਾਰਾਜ ਫਿਰ ਸਰੀਰ ਮੇਰਾ ਆਪਣਾ। ਸਤਿਗੁਰੂ ਕਹਿੰਦੇ ਸਰੀਰ ਵੀ ਤੇਰਾ ਥੋੜ੍ਹੀ ਹੈ, ਸਰੀਰ ਮਾਤਾ ਪਿਤਾ ਤੋਂ ਮਿਲਿਆ, ਜੋਤ ਨਿਰੰਕਾਰ ਪ੍ਰਮਾਤਮਾ ਨੇ ਅੰਦਰ ਟਿਕਾਈ ਹੈ, ਤਾਂ ਇਹ ਮਨੁੱਖਾ ਜੀਵਨ ਹੈ। ਕਹਿੰਦਾ ਸਤਿਗੁਰੂ ਫਿਰ ਮੈਨੂੰ ਨਹੀਂ ਸਮਝ ਆਉਂਦੀ ਮੇਰਾ ਆਪਣਾ ਕੀ, ਮੈਂ ਤੁਹਾਨੂੰ ਕੀ ਦਿਆਂ? ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜਿਹੜੀ ਮੈਂ ਮੈਂ ਲਾਈ ਹੈ ਨਾ, ਮੈਂ ਕੀਤਾ, ਮੈਂ ਦਿਆਂ, ਮੇਰਾ ਰਾਜ। ਸਤਿਗੁਰੂ ਕਹਿੰਦੇ ਆ ਮੈਂ ਦੇ ਦੇ। ਅਸਲ ਵਿੱਚ ਇਹੀ ਗੱਲ ਹੈ ਜਿਹੜੀ ਬੰਦੇ ਨੂੰ ਸਮਝ ਨਹੀਂ ਆਉਂਦੀ। ਸਾਰੀ ਜ਼ਿੰਦਗੀ ਬੰਦਾ ਕਹਿੰਦਾ ਮੈਂ ਕੀਤਾ, ਮੈਂ ਨਾ ਹੁੰਦਾ, ਇੱਕ ਘਰ ਦਾ ਮੁਖੀਆ ਖਿਮਾ ਕਰ ਦੇਣਾ, ਉਹ ਸਾਰਾ ਦਿਨ ਬੱਚਿਆਂ ਨੂੰ ਇਹੀ ਕੋਸਦਾ ਰਹਿੰਦਾ ਹੈ, ਉਹ ਮੈਂ ਨਾ ਨਾ ਹੋਵਾਂ ਤੁਸੀਂ ਭੁੱਖੇ ਮਰ ਜਾਣਾ, ਮੈਂ ਕਮਾਉਣਾ, ਮੈਂ ਲਿਆਉਣਾ, ਤੁਸੀਂ ਖਾਂਦੇ ਹੋ। ਉਹ ਸਾਰਾ ਦਿਨ ਰੋਹਬ ਹੀ ਜਮਾਈ ਜਾਂਦਾ। ਇਹ ਗੱਲ ਨਹੀਂ ਹੈ, ਦੇਣ ਵਾਲਾ ਨਿਰੰਕਾਰ ਹੈ। ਕੋਈ ਜ਼ਰੀਆ ਹੋ ਸਕਦਾ ਹੈ, ਹਾਂ ਕਮਾਏਗਾ ਤੇ ਇੱਕੋ ਹੀ ਘਰ ਦਾ ਜੀ ਕਮਾਏਗਾ, ਬਾਕੀ ਖਾਣਗੇ, ਲੇਕਿਨ ਦੇਣ ਵਾਲਾ ਨਿਰੰਕਾਰ ਹੈ। ਤਾਂ ਹੀ ਸਤਿਗੁਰੂ ਨੇ ਕਿਹਾ ਜਿੰਨਾ ਚਿਰ ਬੰਦੇ ਦੇ ਅੰਦਰ ਮੈਂ ਹੈ ਨਾ, ਓਨਾ ਚਿਰ ਨਿਰੰਕਾਰ ਨਹੀਂ ਆ ਸਕਦਾ। ਬਾਬਾ ਰਵਿਦਾਸ ਜੀ ਪਾਵਨ ਗੁਰਬਾਣੀ ਅੰਦਰ ਕਹਿੰਦੇ ਨੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਬ ਲਗ ਮੇਰੀ ਮੇਰੀ ਕਰੈ ਤਬ ਲਗ ਕਾਜ ਏਕ ਨਹੀਂ ਸਰੈ। ਜਿੰਨਾ ਚਿਰ ਬੰਦਾ ਮੇਰੀ ਮੇਰੀ ਕਰਦਾ, ਓਨਾ ਚਿਰ ਇੱਕ ਵੀ ਕਾਰਜ ਜ਼ਿੰਦਗੀ ਦਾ ਸਫਲ ਨਹੀਂ ਹੁੰਦਾ। ਤਾਂ ਹੀ ਸਤਿਗੁਰਾਂ ਨੇ ਕਿਹਾ ਹੈ ਕਿ ਰੱਬ ਨੂੰ ਹੰਕਾਰ ਚੰਗਾ ਨਹੀਂ ਲੱਗਦਾ, ਰੱਬ ਨੂੰ ਚੰਗਾ ਲੱਗਦਾ ਹੈ ਤੇ ਉਹ ਨਿਮਰਤਾ ਚੰਗੀ ਲੱਗਦੀ ਹੈ। ਹਉਮੈ ਨਾਮੈ ਨਾਲ ਵਿਰੋਧ ਹੈ, ਦੋਏ ਨਾ ਵਸੇ ਇੱਕ ਥਾਏ। ਨਾਮ ਤੇ ਹੰਕਾਰ ਇਕੱਠੇ ਨਹੀਂ ਟਿਕ ਸਕਦੇ। ਮੈਂ ਜਾਏਗੀ ਤਾਂ ਨਾਮ ਜਿਹੜਾ ਉਹ ਅੰਦਰ ਆਣ ਕੇ ਟਿਕੇਗਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ ਮੈਂ ਹਉਮੈ ਦੇ ਦੇ। ਉਹ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਦੇ ਉੱਪਰ ਝੁਕ ਗਿਆ। ਫਿਰ ਸਤਿਗੁਰਾਂ ਨੇ ਉਹਨੂੰ ਪਾਵਨ ਉਪਦੇਸ਼ ਦਿੱਤਾ। ਕਹਿੰਦਾ ਸਤਿਗੁਰੂ ਆਲੇ ਦੁਆਲੇ ਦੇ ਰਾਜੇ ਮੇਰੇ ਤੇ ਹਮਲਾਵਰ ਹੋਣਾ ਚਾਹੁੰਦੇ ਐ, ਕਿਰਪਾ ਕਰਕੇ ਮੇਰੀ ਮਦਦ ਕਰੋ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਸ ਵੇਲੇ ਦੇ ਨਾਲ ਆਲੇ ਦੁਆਲੇ ਦੇ ਰਾਜਿਆਂ ਨੂੰ ਵੀ ਉਪਦੇਸ਼ ਦਿੱਤਾ। ਉਹ ਸੰਗਲਾਦੀਪ ਦੀ ਧਰਤੀ ਦੇ ਉੱਪਰ ਸਾਰੇ ਰਾਜਿਆਂ ਨੇ ਰਾਜੇ ਸ਼ਿਵਨਾਭ ਦੀ ਅਧੀਨਗੀ ਸਵੀਕਾਰ ਕਰ ਲਈ। ਇੱਕ ਸਾਲ ਦੇ ਕਰੀਬ ਗੁਰੂ ਨਾਨਕ ਸਾਹਿਬ ਇਸ ਸੰਗਲਾਦੀਪ ਦੀ ਧਰਤੀ ਦੇ ਉੱਪਰ ਸੱਚ ਦਾ ਉਪਦੇਸ਼ ਦੇ ਕੇ ਫਿਰ ਵਾਪਸ ਮੁੜਦੇ ਆ।